ਸਕਰੀਨ ਦੇ ਉੱਤੇ ਤੁਸੀਂ ਚਿੱਟੇ ਰੰਗ ਦੀ ਗੱਡੀ ਨੂੰ ਪੈਟਰੋਲ ਪੰਪ ਤੇ ਰੁਕਦੇ ਨੂੰ ਵੇਖ ਰਹੇ ਹੋ। ਤੁਸੀਂ ਸੋਚਦੇ ਹੋਵੋਗੇ ਕਿ ਸ਼ਾਇਦ ਇਹਨਾਂ ਨੇ ਵੀ ਪੈਟਰੋਲ ਪੰਪ ਤੋਂ ਗੱਡੀ ਦੇ ਵਿੱਚ ਤੇਲ ਪਵਾਉਣਾ ਹੋਣਾ, ਜਿਹਦੇ ਚੱਲਦੇ ਕਰਮਚਾਰੀ ਵੀ ਤਿਆਰ ਹੋ ਜਾਂਦੇ ਨੇ ਤੇਲ ਪਾਉਣ ਦੇ ਲਈ। ਪਰ ਅੱਗੇ ਜਦੋਂ ਇਸ ਗੱਡੀ ਦੇ ਵਿੱਚੋਂ ਨਿਕਲੇ 4-5 ਮੁੰਡਿਆਂ ਨੇ ਪੈਟਰੋਲ ਪੰਪ ਦੇ ਕਰਮਚਾਰੀ ਦੇ ਨਾਲ ਅਜਿਹੀ ਹਰਕਤ ਕਰ ਦਿੱਤੀ ਕਿ ਸਾਰੀਆਂ ਤਸਵੀਰਾਂ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਜੇਕਰ ਤੁਸੀਂ ਵੀ ਪੈਟਰੋਲ ਪੰਪ ਦੇ ਕਰਮਚਾਰੀ ਹੋ ਜਾਂ ਕੋਈ ਵੀ ਕੰਮ ਕਰਦੇ ਹੋ ਤਾਂ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ, ਕਿਉਂਕਿ ਅੱਜ ਕੱਲ੍ਹ ਕਿਸੇ ਤੇ ਯਕੀਨ ਕਰਨ ਦਾ ਸਮਾਂ ਹੀ ਨਹੀਂ ਰਿਹਾ। ਅੱਜ ਕੱਲ੍ਹ ਲੋਕ ਕਿਸ ਹੱਦ ਤੱਕ ਜਾ ਰਹੇ ਨੇ ਕਿ ਸ਼ਰੇਆਮ ਉਹਨਾਂ ਦੇ ਵੱਲੋਂ ਅਜਿਹੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ। ਪਿਸਤੌਲ ਦੀ ਨੋਕ ਤੇ ਦੋ ਪੈਟਰੋਲ ਪੰਪਾਂ ਤੋਂ ਲੁਟੇਰੇ ਨੇ ਨਕਦੀ ਲੁੱਟੀ ਤੇ ਗੱਡੀ ਤੇ ਆਏ ਪੰਜ ਲੁਟੇਰੇ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਮਾਮਲਾ ਮਾਛੀਵਾੜਾ ਇਲਾਕੇ ਦੇ ਵਿੱਚ ਸਾਹਮਣੇ ਆਇਆ, ਜਿੱਥੇ ਪਿਸਤੌਲ ਦੀ ਨੋਕ ਤੇ ਦੋ ਪੈਟਰੋਲ ਪੰਪਾਂ ਤੇ ਲੁਟੇਰੇ ਨੇ ਨਕਦੀ ਲੁੱਟ ਲਈ ਤੇ ਮੌਕੇ ਤੋਂ ਫਰਾਰ ਹੋ ਗਏ, ਜਿਸ ਦੀਆਂ ਸਾਰੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਉੱਥੇ ਇਸ ਮਾਮਲੇ ਨੂੰ ਲੈ ਕੇ ਪੈਟਰੋਲ ਪੰਪ ਦੇ ਮੈਨੇਜਰ ਤੇ ਕਰਿੰਦੇ ਦਾ ਬਿਆਨ ਸਾਹਮਣੇ ਆਇਆ ਕਿ ਕਿਵੇਂ ਇਹ ਲੁੱਟ ਦੀ ਵਾਰਦਾਤ ਹੋਈ ਹੈ।
ਚੈਨ ਸਿੰਘ ਮੇਰਾ ਨਾਮ ਹੈ ਜੀ, ਸਾਡਾ ਮਹਾਵੀਰਾ ਫਿਲਿੰਗ ਸਟੇਸ਼ਨ ਹੈ ਜੀ, ਪਿੰਡ ਹਰਿਆਣਾ। ਹਾਂਜੀ, ਮਾਛੀਵਾੜਾ ਸਾਹਿਬ।
ਕੀ ਗੱਲਬਾਤ ਹੋਈ?
ਬਸ ਜੀ 7 ਕੁ ਵਜੇ ਗੱਡੀ ਆਈ ਹੈ ਜੀ ਤੇਲ ਪਾਉਣ ਦੇ ਬਹਾਨੇ ਜੀ, ਤੇ ਬਸ ਉਤਰਦੇ ਸਾਰੇ 4-5 ਬੰਦੇ ਸੀਗੇ ਜੀ।
ਕਿਹੜੀ ਗੱਡੀ? ਹਾਂਜੀ।
ਉਹਨਾਂ ਨੇ ਰਿਵਾਲਵਰ ਲਾ ਕੇ ਜੀ ਪੈਸੇ ਖੋਹਲੇ ਸਾਡੇ ਤੋਂ ਤੇ ਕੁੱਟਮਾਰ ਵੀ ਕੀਤੀ ਹੈ ਥੋੜੀ ਬਹੁਤੀ ਜੀ। ਤੇ ਬਾਕੀ ਬਸ 2-4 ਮਿੰਟ ਦੇ ਵਿੱਚ ਵਿੱਚ ਹੀ ਭੱਜ ਗਏ ਜੀ।
ਤੇਲ ਵੀ ਪਾਇਆ ਉਹਨਾਂ ਨੇ?
ਨਹੀਂ, ਤੇਲ ਨਹੀਂ ਪਾਇਆ ਸਰ।
ਕਿੰਨੇ ਪੈਸੇ ਲੱਗ ਗਏ ਨੇ ਜੀ?
ਮੇਰੇ ਹਿਸਾਬ ਨਾਲ ਜੀ ਚੱਲਦੀ ਸੇਲ ਦੇ ਵਿੱਚ ਇਦਾਂ ਦਾ ਪਤਾ ਨਹੀਂ, ਵੈਸੇ ਤਕਰੀਬਨ ਹੋਊਗਾ 30-35 ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਪਹਿਲਾਂ ਵੀ ਕਦੇ ਕੋਈ ਏਦਾਂ ਦਾ ਹਾਦਸਾ ਹੋਇਆ?
ਨਹੀਂ, ਪਹਿਲਾਂ ਨਹੀਂ ਹੋਇਆ ਕੋਈ।
ਕੋਈ ਸ਼ੱਕ ਕੋਈ ਲੱਗ ਰਿਹਾ ਤੁਹਾਨੂੰ ਕਿ ਗੱਡੀ ਕਿਹੜੀ ਸੀ ਜਾਂ ਕਿਹੜੀ ਗੱਡੀ ਸੀ, ਗੱਡੀ ਦਾ ਨੰਬਰ?
ਗੱਡੀ ਦਾ ਨੰਬਰ ਸਰ ਕੈਮਰੇ 'ਚ ਹੋਊਗਾ ਟਰੇਸ, ਇਦਾਂ ਦਾ ਕੁਝ ਪਤਾ ਨਹੀਂ ਲੱਗਿਆ ਜੀ।
ਕਿਹੜੀ ਗੱਡੀ ਸੀ ਜੀ?
ਕੀ ਕੀ ਆ ਗੱਡੀ ਸੀ, ਕੀ ਆ ਗੱਡੀ ਸੀ।
ਹਾਂਜੀ, ਕੀ ਹੈ?
ਵਰਿੰਦਰ ਕੁਮਾਰ ਜੀ, ਮਹਾਵੀਰ ਪੁਲਿਸ ਸਟੇਸ਼ਨ।
ਕੀ ਤੁਸੀਂ ਉਰੇ ਕੀ ਕਰਦੇ?
ਤੇ ਅਸੀਂ ਤੇਲ ਪਾਉਂਦੇ ਵਰਕਰ ਪੰਪ ਤੇ।
ਕੀ ਮਾਮਲਾ ਹੋਇਆ?
ਇੱਥੇ ਲੁੱਟ ਦਾ ਮਾਮਲਾ ਹੋ ਗਿਆ ਜੀ।
ਅੱਛਾ ਜੀ, ਕਿੰਨੇ ਕੁ ਪੈਸੇ ਲੁੱਟੇ ਨੇ?
ਮੇਰੇ ਕੋਲ 5-6,000 ਰੁਪਏ ਸੀਗਾ, ਦੂਜੇ ਮੁੰਡੇ ਕੋਲ ਹੈਗਾ ਸੀ ਵੀ 15-20 ਹਜ਼ਾਰ ਰੁਪਏ ਮੁੰਡੇ ਕੋਲ ਸੀ ਦੂਜੇ ਕੋਲ, ਇਹ 25-30 ਹਜ਼ਾਰ ਰੁਪਏ ਸੀਗਾ ਟੋਟਲ ਜੀ। ਹਾਂਜੀ।
ਕਿੰਨੇ ਬੰਦੇ ਸੀ?
ਉਹ 6-7 ਬੰਦੇ ਸੀ।
ਕਿਹੜੀ ਗੱਡੀ?
ਕੀ ਗੱਡੀ ਸੀ।
ਅੱਛਾ ਜੀ, ਪਹਿਲਾਂ ਵੀ ਕੋਈ ਗੇੜਾ ਗੂੜਾ ਮਾਰਿਆ ਉਹਨਾਂ ਨੇ?
ਨਹੀਂ, ਪਹਿਲਾਂ ਤਾਂ ਕੋਈ ਨਹੀਂ।
ਕੋਈ ਸੱਟ ਫੇਟ ਤਾਂ ਨਹੀਂ?
ਮੈਨੂੰ ਤਾਂ ਕੁਛ ਨਹੀਂ ਗਿਆ। ਦੂਜੇ ਮੁੰਡੇ ਉਹਨਾਂ ਨੇ ਕੱਟਾ ਲਾਤਾ ਸੀ ਜੀ ਤੇ ਉਹ ਕੱਟਾ ਜ਼ੋਰ ਦੀ ਮਾਰਿਆ ਤੇ ਉਹ ਜ਼ਖਮੀ ਹੋ ਗਿਆ ਤੇ ਬਾਅਦ ਚੋਂ ਚਪੇੜਾਂ ਚਪੂੜਾਂ ਮਾਰੀਆਂ ਉਹਨਾਂ ਨੇ। ਉਸ ਤੋਂ ਬਾਅਦ ਉਹ ਚਪੇੜਾਂ ਮਾਰ ਕੇ ਅੰਦਰ ਚਲੇ ਗਏ। ਉਹ ਅੰਦਰ ਜਾ ਕੇ ਉਹਨਾਂ ਨੇ ਬੈਗ ਬੂਗ ਖੋਲ੍ਹੇ, ਉਹਨਾਂ ਨੂੰ ਕੁਛ ਨਹੀਂ ਲੱਭਿਆ ਹੈਗਾ। ਉਸ ਤੋਂ ਬਾਅਦ ਬਾਹਰ ਆਏ ਨੇ, ਬਾਹਰ ਆ ਕੇ ਉਹਨਾਂ ਨੇ ਫਿਰ ਕੁੱਟਿਆ, ਕੁੱਟ ਕੇ ਗੱਡੀ ਤੇ ਬਹਿ ਕੇ ਚਲੇ ਗਏ ਫਿਰ।
ਕੋਈ ਸ਼ੱਕ ਤਾਂ ਨਹੀਂ ਕਿਸੇ ਦਾ?
ਨਹੀਂ ਨਹੀਂ, ਕੁਛ।
ਮੇਰਾ ਨਾਮ ਲਖਵਿੰਦਰ ਸਿੰਘ ਆ, ਮੈਂ ਐਜ਼ ਏ ਮੈਨੇਜਰ ਕੰਮ ਕਰਦਾ ਜੀ ਮਹਾਵੀਰਾ ਫਿਊਲ ਸਟੇਸ਼ਨ ਹੈ, ਕੁਹਾੜਾ ਰੋਡ ਤੇ ਪੰਪ ਹਰਿਆਣੇ ਜੀ।
ਕੀ ਘਟਨਾ ਵਾਪਰੀ ਹੈ ਰਾਤ ਜਿਹੜੀ ਵਾਪਰੀ ਹੈ ਸ਼ਹਿਰ?
ਇਹ ਰਾਤ ਸਰ ਘਟਨਾ ਪਹਿਲਾਂ ਤਾਂ ਗੜੀ ਪੁਲ ਤੇ ਵਾਪਰੀ ਹੈ ਘਟਨਾ ਇਹ। ਉਸ ਤੋਂ ਬਾਅਦ ਇਹ 7 ਵਜੇ ਦੇ ਕਰੀਬ ਸਾਡੇ ਕੋਲ ਪਹੁੰਚੇ। ਗੱਡੀ ਸੀ ਇਹਨਾਂ ਕੋਲ, ਇਹਨਾਂ ਨੇ ਸਾਡੀ ਗੱਬੇ ਵਾਲੀ ਸੈਂਟਰ ਵਾਲੀ ਮਸ਼ੀਨ ਤੇ ਗੱਡੀ ਲਗਾਈ। ਸਾਡੇ ਸੇਲਮੈਨ ਉਹਨਾਂ ਕੋਲ ਗਏ ਤੇ ਉਹਨਾਂ ਨੇ ਕਿਹਾ ਵੀ ਹਾਂ ਵੀ ਮਸ਼ੀਨ ਸਾਡੀ ਖਰਾਬ ਆ, ਤੁਸੀਂ ਇੱਧਰ ਗੱਡੀ ਲਾ ਲਓ। ਉਹਨਾਂ ਨੇ ਬੈਕ ਕਰਕੇ ਗੱਡੀ ਫਿਰ ਪਿੱਛੇ ਵਾਲੀ ਮਸ਼ੀਨ ਤੇ ਲਗਾਤੀ। ਉਸ ਤੋਂ ਬਾਅਦ ਸੇਲਮੈਨ ਦੋਨੋਂ ਸਾਡੇ ਇਕੱਠੇ ਉਹਨਾਂ ਨੂੰ ਪੁੱਛਣ ਗਏ ਤੇਲ ਵਾਸਤੇ, ਉਹਨਾਂ ਨੇ ਉਸ ਹੀ ਗੰਨ ਕੱਢੀ ਔਰ ਬੰਦੇ ਸਾਡੇ ਸੇਲਮੈਨ ਦੇ ਮੱਥੇ ਤੇ ਮਾਰੀ ਜੀ ਤੇ ਡੰਡੇ, ਜੋ ਉਹਨਾਂ ਕੋਲ ਕੈਸ਼ ਵਗੈਰਾ ਸੀਗਾ ਜੀ, ਉਹ ਸਾਰਾ ਖੋਲਿਆ। ਉਸ ਤੋਂ ਬਾਅਦ ਅੰਦਰ ਦਫ਼ਤਰ ਚ ਆਏ, ਦਫ਼ਤਰ 'ਚ ਸਾਡੇ ਦਰਾਜ ਵਗੈਰਾ ਲੋਕ ਸੀ, ਚਲੋ ਕੋਸ਼ਿਸ਼ ਕੀਤੀ ਉਹਨਾਂ ਨੇ ਖੋਲਣ ਦੀ ਕਾਫੀ, ਤੇ ਬੈਗ ਸੀ ਸਾਡਾ ਕੈਸ਼ ਵਾਲਾ ਪਿਆ ਜਿਹੜਾ, ਉਹ ਲੈ ਕੇ ਗਏ। ਉਹਦੇ ਵਿੱਚ ਡਿਪੋਜ਼ਿਟ ਸਲਿੱਪਾਂ ਵਗੈਰਾ ਤੇ ਮੇਰਾ ਆਧਾਰ ਕਾਰਡ ਵਗੈਰਾ ਸੀਗੇ, ਉਹ ਲੈ ਗਏ। ਉਸ ਤੋਂ ਬਾਅਦ ਬਾਹਰ ਜਾ ਕੇ ਫਿਰ ਮੁੰਡੇ ਥੱਪੜ ਥੱਪੜ ਮਾਰ ਕੇ ਤੇ ਚਲੇ ਕੁਹਾੜੇ ਵੱਲ ਨੂੰ ਚਲੇ ਗਏ ਜੀ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਹੋਇਆ?
ਨੁਕਸਾਨ ਤਾਂ ਦੇਖੋ ਬਾਅਦ ਚ ਅਸੀਂ ਹਿਸਾਬ ਸੁ ਬਣਾਇਆ, 40,500 ਦਾ ਨੁਕਸਾਨ ਹੋਇਆ ਸਾਡੇ, 40,000 ਸਮਥਿੰਗ ਸੀਗਾ ਜੀ।
ਪਿਸਤੌਲ ਦੀ ਨੋਕ ਤੇ ਹੀ ਹੋਈ ਹੈ ਜਿਹੜੀ ਲੁੱਟ ਹੋਈ ਹੈ?
ਹਾਂਜੀ ਹਾਂਜੀ, ਪਿਸਤੌਲ ਦੀ ਨੋਕ ਤੇ।
ਸ਼ਹਿਰ 'ਚ ਦੋ ਵਾਰਦਾਤਾਂ ਹੋਈਆਂ, ਕਿਵੇਂ ਦੇਖਦੇ ਹੋ?
ਦੋ
ਕਿਉਂਕਿ ਐਡਾ ਰਾਤ ਦਾ ਹਨੇਰਾ ਵੀ ਹੈਗੀ ਸੀਗਾ।
ਹਨੇਰਾ ਵੀ ਜਦੋਂ ਟਾਈਮ 7 ਵਜੇ ਦਾ ਸੀਗਾ, ਸਾਡਾ ਸੇਲ ਦਾ ਟਾਈਮ ਹੁੰਦਾ ਉਸ ਟਾਈਮ ਦਾ ਹੀ। ਉਸ ਟਾਈਮ ਹੈ ਵੀ ਕੁਦਰਤੀ ਕੋਈ ਨਹੀਂ ਸੀਗਾ, ਜਿਵੇਂ ਉਹ ਦੇਖ ਕੇ ਹੀ ਆਇਆ ਆਸ-ਪਾਸ ਤੋਂ ਹੀ ਵੀ ਹਾਂ ਕੋਈ ਨਹੀਂ ਹੈਗਾ, ਤਾਂ ਮੁੰਡੇ ਇਕੱਲੇ ਸੀਗੇ ਦੋਨੋਂ ਹੀ।
ਮੌਕੇ ਤੇ ਪੁਲਿਸ ਪਹੁੰਚੀ ਹੈ ਫਿਰ?
ਹਾਂਜੀ ਹਾਂਜੀ, ਫਿਰ ਅਸੀਂ ਉਦੋਂ ਹੀ ਮੈਂ ਆਪਣੇ ਸੇਲਮੈਨ ਲੈ ਕੇ ਮਾਛੀਵਾੜੇ ਆਪਣੇ ਥਾਣੇ ਸਾਹਿਬ ਗਿਆ ਜੀ, ਉੱਥੇ ਉਹਨਾਂ ਨੂੰ ਦੱਸਿਆ, ਫਿਰ ਉਹ ਮੌਕੇ ਤੇ ਹੀ ਆਏ ਪਹੁੰਚੇ, ਉਹਨਾਂ ਨੇ ਸਾਰਾ ਦੇਖਿਆ, ਗੱਲਬਾਤ ਕੀਤੀ, ਫਿਰ ਅਸੀਂ ਰਿਪੋਰਟ ਦਰਜ ਕਰਾਈ ਉਹਨਾਂ ਨੂੰ।
ਖੈਰ ਦੇਖਿਆ ਜਾਵੇ ਤਾਂ ਸ਼ਰੇਆਮ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਜਿਸ ਦੇ ਚੱਲਦੇ ਹੁਣ ਲੋਕ ਇਸ ਕਦਰ ਪਰੇਸ਼ਾਨ ਹੋ ਚੁੱਕੇ ਨੇ ਕਿ ਉਹਨਾਂ ਨੂੰ ਹਰ ਵਕਤ ਇਹੀ ਗੱਲ ਦਾ ਡਰ ਲੱਗਿਆ ਰਹਿੰਦਾ ਹੈ ਕਿ ਕੋਈ ਆ ਕੇ ਅਜਿਹੀ ਵਾਰਦਾਤ ਨਾ ਕਰ ਦੇਵੇ। ਤਾਂ ਹੁਣ ਇੰਨੇ ਬੇਖੌਫ ਹੋ ਚੁੱਕੇ ਨੇ ਲੁਟੇਰੇ ਕਿ ਬੰਦੂਕ ਦੀ ਨੋਕ ਦੇ ਉੱਤੇ ਇਹਨਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਜਾ ਰਹੀ ਹੈ। haqeeqat tv ਪੰਜਾਬੀ ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।